ਗੁਰਦੇਵ ਸਿੰਘ ਵੀਰ ਜੀ, ਇਹ ਕਿਹੜੀ ਸੜਕ ਹੈ ਜਿਹਦੇ ਉੱਤੇ ਧਰਨਾ ਪ੍ਰਦਰਸ਼ਨ ਦਿੱਤਾ?
ਇਹ ਵੀਰੇ ਫਿਰੋਜ਼ਪੁਰ ਤੋਂ ਮੱਲਾਂ ਵਾਲਾ ਰੋਡ ਏ ਤੇ ਇਹਨੂੰ ਕੰਮ ਚੱਲਦੇ ਨੂੰ ਮੈਂ 3 ਸਾਲ ਹੀ ਹੋ ਗਏ ਨੇ। ਇੱਕ ਗੱਡੀ ਆਉਂਦੀ ਏ, ਪਾ ਕੇ ਚਲੀ ਜਾਂਦੇ, ਫਿਰ 10 ਦਿਨ ਫਿਰ ਨਹੀਂ ਗਈ। ਕੋਈ ਇੱਥੇ ਸਾਰ ਨਹੀਂ ਕੋਈ ਲੈ ਰਿਹਾ, ਕੋਈ ਅਫਸਰ ਨਹੀਂ ਕੋਈ।
ਤੇ ਹੜ੍ਹਾਂ ਦੇ ਸਮੇਂ ਤੋਂ ਵੈਸੇ ਇੱਥੇ ਮੰਤਰੀ ਵੀ ਲੰਘੇ ਹੈਗੇ ਨੇ ਸਾਰੇ।
ਉਹ ਵੀਰ ਜੀ ਅੱਖਾਂ ਮੀਟ ਕੇ ਲੰਘ ਜਾਂਦੇ ਨੇ। ਪਤਾ ਹੋਵੇ ਤਾਂ ਸਾਰੇ ਇੱਥੋਂ ਲੰਘ ਕੇ ਜਾਂਦੇ ਨੇ। ਮੰਤਰੀਆਂ ਦੀ ਆੜਾ ਕਿੱਥੇ, ਕਿਹੜੇ ਕਿਹੜੇ ਮੰਤਰੀ ਕਿੰਨੇ ਕੇ ਤੁਸੀਂ ਵੇਖਦੇ ਰਹੇ, ਕਿੰਨੇ ਆਏ ਨੇ, ਉਹਨਾਂ ਦਿਸਦਾ ਨਹੀਂ ਵੀ ਰੋਡ ਬਣਨ ਵਾਲਾ।
ਅੱਛਾ, ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਆੜ੍ਹਤ ਦਾ ਕੰਮ ਕਰਦੇ, ਕਦੋਂ ਆੜ੍ਹਤ ਦੇ ਵਿੱਚ ਵੀ ਇਹ ਪਰੇਸ਼ਾਨੀ ਆਏਗੀ?
ਬਹੁਤ ਆਉਂਦੀ ਹੈ ਜੀ। ਕੋਈ ਗੱਡੀ ਮਾਲ ਚੱਕਣ ਆਉਂਦੀ ਨਹੀਂ ਗੀ। ਮਾੜੀ ਸੜਕ ਤੇ ਇੱਕ ਤਾਂ ਕਿਰਾਏ ਓਨੇ ਕੁ ਹੁੰਦੇ ਨੇ ਤੇ ਗੱਡੀ ਦਾ ਟਾਇਰਾਂ ਦਾ ਨੁਕਸਾਨ ਹੋ ਜਾਂਦਾ।
ਇਹ ਕਦੋਂ ਤੱਕ ਇਹ ਜਾਰੀ ਰੱਖੋਗੇ?
ਇਹ ਧਰਨਾ ਜਿੰਨਾ ਚਿਰ ਕੋਈ ਸਾਨੂੰ ਕੋਈ ਆਉਂਦਾ ਨਹੀਂ ਉੱਤੋਂ ਕੋਈ ਅਹੁਦੇਦਾਰ, ਤੇ ਓਨਾ ਚਿਰ ਜਾਰੀ ਰਹੇਗਾ ਜੀ।
ਬਲਵਿੰਦਰ ਸਿੰਘ, ਕੀ ਕਾਰਨ ਹੈ ਕਿ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ?
ਇਹ ਵੀਰ ਜੀ ਸੜਕ ਦਾ ਮਸਲਾ ਹੈ। ਠੇਕੇਦਾਰ ਨੂੰ ਬੇਨਤੀਆਂ ਬੜੀਆਂ ਕੀਤੀਆਂ, ਵਾਕੇ ਮੋੜ ਤੋਂ ਲੈ ਕੇ ਤੇ ਸੋਢੇ ਵਾਲੇ ਤੱਕ ਸੜਕ ਦਾ ਬਹੁਤ ਮੰਦਾ ਹਾਲ ਆ। ਇੰਨਾ ਜ਼ਿਆਦਾ ਮੰਦਾ ਹਾਲ ਵੀ ਉੱਤੋਂ ਬਾਬੇ ਬੁੱਢੇ ਦਾ ਮੇਲਾ ਹੈ। ਅਸੀਂ ਠੇਕੇਦਾਰ ਨੂੰ ਇੰਨੀ ਬੇਨਤੀ ਕੀਤੀ ਆ ਵੀ ਤੁਸੀਂ ਉੱਤੇ ਪਤਲਾ ਪਤਲਾ ਪਾ ਕੇ ਤੇ ਇੱਕ ਸੜਕ ਚਾਲੂ ਕਰ ਦਿਓ। ਲਾਰੇ ਤੋਂ ਲਾਰਾ ਲਾਈ ਜਾਂਦੇ, ਅੱਜ ਲੈਂਦੇ ਭਲਕੇ ਸਾਹੀ ਚੌਂ ਦਿਨਾਂ ਦਾ ਟਾਈਮ ਦਿੱਤਾ ਸੀ, 4 ਦਿਨ ਹੋ ਗਏ ਆ। ਅੱਜ ਹਾਰ ਕੇ ਧਰਨਾ ਲਾਇਆ ਹੈ ਵੀ ਸਾਡਾ ਨਹੀਂ ਸਰਦਾ ਕਰਕੇ ਤੇ ਸਾਡੀ ਮਜਬੂਰੀ ਹੈ ਤਾਂ ਲਾਇਆ ਧਰਨਾ, ਨਹੀਂ ਤੇ ਉੱਥਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਦੋਂ ਤੱਕ ਧਰਨਾ ਜਾਰੀ ਰਹੇਗਾ?
ਇਹ ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ, ਜਿੰਨਾ ਚਿਰ ਸਾਡਾ ਮਸਲਾ ਹੱਲ ਨਾ ਹੋਇਆ, ਓਨਾ ਚਿਰ ਅਸੀਂ ਧਰਨਾ ਨਹੀਂ ਉਠਾਵਾਂਗੇ।
ਤੇ ਬਲਜਿੰਦਰ ਵੀਰ ਜੀ, ਕੀ ਨੌਬਤ ਅੱਜ ਇੰਨੀ ਆ ਗਈ ਕਿ ਧਰਨਾ ਪ੍ਰਦਰਸ਼ਨ ਦੇਣਾ ਪੈ ਰਿਹਾ?
ਨੌਬਤ ਸਿਮਰਨ ਜੀ, ਬਹੁਤ ਦਿਨਾਂ ਤੋਂ ਤੁਸੀਂ ਭਲੀ ਭਾਂਤ ਜਾਣੂ ਜੇ, ਇਸ ਇਲਾਕੇ ਦੇ ਹੀ ਸਾਡੇ ਸੱਜਣ ਜੇ, ਵੀ ਇਸ ਰੋਡ ਦਾ ਬਹੁਤ ਬੁਰਾ ਹਾਲ ਆ। 1.5 ਸਾਲ ਤੋਂ, ਪਿਛਲੇ 1.5 ਸਾਲ ਤੋਂ ਪਰੇਸ਼ਾਨੀਆਂ ਸਹਿੰਦੇ ਆ ਰਹੇ ਆ। ਹੁਣ ਕੀ ਸੀ, ਵਾਰ-ਵਾਰ ਪ੍ਰਸ਼ਾਸਨ ਨੂੰ ਅਸੀਂ ਬਹੁਤ ਵਾਰ ਬੇਨਤੀ ਕਰ ਚੁੱਕੇ ਆ, ਮਿੰਨਤ ਵੀ ਕਰ ਚੁੱਕੇ ਆ ਵੀ ਯਾਰ ਦੱਸੋ, 3 ਕਿਲੋਮੀਟਰ ਦਾ ਟੋਟਾ ਸਾਡਾ ਸੜਕ ਦਾ ਕਿਉਂ ਨਹੀਂ ਬਣ ਰਿਹਾ? ਅੱਗੇ ਬਾਬਾ ਬੁੱਢਾ ਸਾਹਿਬ ਦਾ ਮੇਲਾ ਆ ਰਿਹਾ ਹੈ, ਉਹਦੇ ਸੰਗਤਾਂ ਪੈਦਲ ਵੀ ਜਾਣਾ, ਮੇਨ ਰਸਤਾ 90% ਲੋਕ ਇੱਧਰ ਦੀ ਜਾਂਦੇ ਰਸਤਾ ਦੇ ਸੰਗਤਾਂ ਦੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅੱਜ ਅਸੀਂ ਅੱਕ ਕੇ ਇਸ ਮੁਜ਼ਾਹਰਾ ਕਰ ਰਹੇ ਹਾਂ, ਆਪਦਾ ਰੋਸ ਮੁਜ਼ਾਹਰਾ ਕਰ ਰਹੇ ਹਾਂ ਵੀ ਸਾਡੀ ਕੋਈ ਸੁਣਵਾਈ ਕੀਤੀ ਹੈ ਪ੍ਰਸ਼ਾਸਨ ਨੇ, ਸਾਨੂੰ ਸੁਣਿਆ ਨਹੀਂ, ਕਿਉਂਕਿ ਸਮਝ ਨਹੀਂ ਰਿਹਾ ਜਾਂਦਾ ਪ੍ਰਸ਼ਾਸਨ ਨੂੰ, ਇਹ ਇਲਾਕਾ ਨਹੀਂ ਆਉਂਦਾ, ਸ਼ਾਇਦ ਉਹਨਾਂ ਦੇ ਅਧੀਨ ਨਹੀਂ ਆ ਰਿਹਾ, ਸ਼ਾਇਦ ਪੰਜਾਬ ਦੀ ਲਕੀਰ ਤੋਂ ਬਾਹਰ ਆ। ਮੈਨੂੰ ਤਾਂ ਲੱਗਦਾ ਹੈ ਜਿਹੜਾ ਉਹਨਾਂ ਨੇ ਸੁਣ ਨਹੀਂ ਰਹੇ। ਕੋਈ ਐਮਐਲਏ, ਕੋਈ ਡੀਸੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਕਰਕੇ ਅਸੀਂ ਮੁਜ਼ਾਹਰਾ ਲਾ ਕੇ ਬੈਠੇ। ਸਾਡੀ ਬੇਨਤੀ ਹੈ ਵੀ ਸਾਡੀ ਸੜਕ ਬਣਵਾਈ ਜਾਵੇ, ਓਨਾ ਚਿਰ ਅਸੀਂ ਨਹੀਂ ਉੱਠਾਂਗੇ।
ਸੜਕ ਦੀ ਗੱਲ ਕਰੀਏ, ਕਿੰਨੇ ਸਮੇਂ ਤੋਂ ਇਸ ਤਰ੍ਹਾਂ ਦੀ ਖਰਾਬ ਹੈ?
ਸਰ ਜੀ, ਪਹਿਲਾਂ ਤਾਂ 4 ਸਾਲ ਤੋਂ ਤਾਂ ਪਹਿਲਾਂ 5 ਸਾਲ ਮਨਜ਼ੂਰੀ ਨਹੀਂ ਮਿਲੀ, ਸੜਕ ਮਨਜ਼ੂਰ ਹੋਈ, ਐਨਐਚ ਹਾਈਵੇ ਬਣੇ ਨੂੰ 1.5 ਸਾਲ ਟੈਂਡਰ ਹੋਏ ਨੂੰ ਹੋ ਗਿਆ ਜੀ, ਜਿਹਦਾ ਅਪ੍ਰੈਲ ਦੇ ਵਿੱਚ ਸਮਾਪਤੀ ਹੋ ਚੁੱਕੀ। ਤੁਸੀਂ ਔਨ ਰਿਕਾਰਡ ਗਡਕਰੀ ਸਾਹਿਬ ਦੀ ਸਪੀਚ ਕੱਢ ਸਕਦੇ ਜੇ ਵੀ ਅਪ੍ਰੈਲ 2025 ਤੱਕ ਆਰਫਕੇ ਤੋਂ ਲੈ ਕੇ ਜੋ ਮੁਕਤਸਰ ਤੱਕ ਦੀ ਰੋਡ ਕੰਪਲੀਟ ਹੋਣੀ ਸੀ, ਪਰ ਸਾਰੀ ਦਾ ਬਹੁਤ ਬੁਰਾ ਹਾਲ ਆ। ਇੱਥੋਂ ਅਸੀਂ ਇੰਨੇ ਤੰਗ ਆ, ਪਰੇਸ਼ਾਨ ਆ, ਰੋੜਿਆਂ ਨਾਲ ਹਾਦਸੇ ਹੋ ਰਹੇ ਆ, ਰੋਜ਼ਾਨਾ ਰੋੜੇ ਵੱਜਦੇ ਆ ਗੱਡੀਆਂ ਦੇ, ਕਦੀ ਸ਼ੀਸ਼ੇ ਟੁੱਟ ਰਹੇ ਆ, ਕਦੀ ਕਾਰਾਂ ਸ਼ੀਸ਼ੇ ਟਾਇਰ ਪਾੜ ਰਹੇ ਨੇ ਕਈਆਂ ਸੱਜਣਾਂ ਦੇ। ਇਸ ਕਰਕੇ ਦੁਖੀ ਹੋ ਕੇ ਅੱਜ ਅਸੀਂ ਰੋਸ ਮੁਜ਼ਾਹਰਾ ਕਰ ਰਹੇ ਹਾਂ।
ਇਹ ਕਦੋਂ ਤੱਕ ਇਹ ਜਾਰੀ ਰਹੇਗਾ?
ਇਹ ਜਦੋਂ ਤੱਕ ਸਾਡੀ ਕੋਈ ਸੁਣਵਾਈ ਨਹੀਂ, ਓਨਾ ਚਿਰ ਜਾਰੀ ਰਹੇਗਾ ਜੀ। ਜਿੰਨਾ ਚਿਰ ਪ੍ਰਸ਼ਾਸਨਿਕ ਅਧਿਕਾਰੀ ਆਉਣ, ਸਾਨੂੰ ਦੱਸਣ, ਇਹ ਕੰਮ ਸ਼ੁਰੂ ਕਰਾਉਣ, ਫਿਰ ਬੰਦ ਕਰਾਂਗੇ, ਨਹੀਂ ਤੇ ਜਾਰੀ ਰਹੇਗਾ।